ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰੀ ਜਿਹੜੀ ਆਪਾਂ ਏਜੀ ਟੀਮ ਚੁਣਦੇ ਹੁੰਦੇ ਹਾਂ, ਉਹਦੇ ਵਿੱਚ SC ST ਦਾ ਜਿਹੜਾ ਰਾਖਵਾਂਕਰਨ ਲੈ ਕੇ ਆਏ ਹਾਂ, ਉਹਦੇ ਸੰਬੰਧੀ ਆਪਾਂ ਪ੍ਰੈਸ ਵਾਰਤਾ ਕਰਨ ਲੱਗੇ ਹਾਂ। 2017 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਨੇ ਕਾਂਗਰਸ ਪਾਰਟੀ ਨਾਲ ਮੰਗ ਰੱਖੀ ਸੀ ਵੀ ਜਿਹੜਾ ਆਪਾਂ ਰਾਖਵਾਂਕਰਨ ਲੈ ਕੇ ਆਈਏ, ਪਰ ਉਦੋਂ ਸਰਕਾਰ ਨੇ ਜਿਹੜੀ ਮੰਗ ਪੂਰੀ ਨਹੀਂ ਸੀ ਕੀਤੀ। ਫਿਰ 2022 ਦੇ ਵਿੱਚ ਵਾਅਦਾ ਕੀਤਾ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਨੇ, ਵੀ ਜਦੋਂ ਆਪਣੀ ਸਰਕਾਰ ਆਵੇਗੀ ਤਾਂ ਜਿਹੜਾ ਰਾਖਵਾਂਕਰਨ ਜਿਹੜਾ ਲਾਗੂ ਕੀਤਾ ਜਾਏਗਾ, ਜਿਨ੍ਹਾਂ ਦੇ ਵਿੱਚ ਅਨੁਸੂਚਿਤ ਜਾਤੀਆਂ, ਕਬੀਲਿਆਂ, SC ST ਦੇ ਬੱਚਿਆਂ ਨੂੰ ਹਾਈ ਕੋਰਟ ਦੇ ਵਿੱਚ ਰਾਖਵਾਂਕਰਨ ਜਿਹੜਾ ਦਿੱਤਾ ਜਾਏਗਾ। ਸਰਕਾਰੀ ਵਕੀਲਾਂ ਵਿੱਚ ਰਾਖਵਾਂਕਰਨ SC ST ਦੇ ਜਿਹੜੇ ਬੱਚਿਆਂ ਨੂੰ 75 ਸਾਲ ਦੇ ਵਿੱਚ ਕਿਸੇ ਵੀ ਸਰਕਾਰ ਨੇ ਅੱਜ ਤੱਕ ਰਾਖਵਾਂਕਰਨ ਨਹੀਂ ਸੀ ਦਿੱਤਾ। ਜਿਹੜੀਆਂ ਆਪਣੀਆਂ 58 ਸੀਟਾਂ ਨੇ, ਇਹਦੇ ਵਿੱਚ 15 ਦੇ ਕਰੀਬ ਜਿਹੜੀਆਂ ਸੀਟਾਂ ਖਾਲੀ ਪਈਆਂ। ਜਿਹੜੀ ਆਉਣ ਵਾਲੀ ਭਰਤੀ ਕੀਤੀ ਜਾਏਗੀ, ਇਹਨਾਂ ਦੀ ਐਡਵਰਟਾਈਜ਼ ਕਰਕੇ ਜਿਹੜੀਆਂ ਇਹ ਸੀਟਾਂ ਨੂੰ ਜਿਹੜਾ ਭਰਿਆ ਜਾਏਗਾ। ਆਮ ਆਦਮੀ ਪਾਰਟੀ ਦਲਿਤ ਕਬੀਲਿਆਂ ਦੇ ਨਾਲ, ਉਹਨਾਂ ਦੇ ਪਰਿਵਾਰਾਂ ਦੇ ਨਾਲ ਹਮੇਸ਼ਾ ਖੜ੍ਹੀ ਹੈ। ਬੜਾ ਲੰਮਾ ਸਮਾਂ ਅਕਾਲੀ ਦਲ, ਕਾਂਗਰਸ, BJP ਨੇ ਰਾਜ ਕੀਤਾ, 75 ਸਾਲ ਹੋ ਚੱਲੇ ਦੇਸ਼ ਆਜ਼ਾਦ ਹੋਏ ਨੂੰ, ਪਰ ਕਿਸੇ ਨੇ ਇਸ ਗੱਲ ਬਾਰੇ ਨਾ ਸੋਚਿਆ ਨਾ ਵਿਚਾਰਿਆ ਤੇ ਸਿਰਫ ਤੇ ਸਿਰਫ ਇੱਕ ਵੋਟਾਂ ਦੀ ਜਿਹੜੀ ਰਾਜਨੀਤੀ ਕੀਤੀ ਗਈ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਪਛੜੇ ਵਰਗ ਲਈ ਮਿਹਨਤੀ, ਮੈਂ ਤੇ ਗੱਲ ਕਹਾਂਗਾ ਮਿਹਨਤੀ ਤੇ ਕਿਰਤੀ ਲੋਕਾਂ ਲਈ ਸੋਚਿਆ। ਮੈਂ ਅਕਸਰ ਇਹ ਗੱਲ ਪਹਿਲਾਂ ਵੀ ਬੋਲਦਾ ਹੁੰਦਾ ਕਿ ਜਿਹੜੇ ਬੰਦੇ ਨੂੰ ਆਪਦੇ ਬਾਪ ਦੇ ਕਹਿ ਲਈਏ, ਮਾਂ ਦੇ ਕਹਿ ਲਈਏ, ਪਸੀਨੇ ਦੇ ਵਿੱਚੋਂ ਖੁਸ਼ਬੂ ਆਉਂਦੀ ਹੈ, ਉਹ ਮਿਹਨਤ ਦੀ ਹੁੰਦੀ ਹੈ, ਤੇ ਜਿਨ੍ਹਾਂ ਨੂੰ ਉਹ ਬਦਬੂ ਲੱਗਣ ਲੱਗ ਜਾਂਦੀ ਆ, ਉਹ ਫਿਰ ਸ਼ਾਹੀ ਘਰਾਣਿਆਂ ਦੇ ਵਿੱਚ ਚਲੇ ਜਾਂਦੇ ਨੇ। ਸਾਡੇ ਮੁੱਖ ਮੰਤਰੀ ਸਾਹਿਬ, ਸਾਡੀ ਸਾਰੀ ਜਿਹੜੀ ਟੀਮ ਹੈ ਉਹ ਪਿੰਡਾਂ ਤੋਂ ਬਿਲੋਂਗ ਕਰਦੀ ਹੈ। ਕੁਛ ਸ਼ਰਤਾਂ ਸੀ ਇਹਦੇ ਵਿੱਚ ਉਹ ਸ਼ਰਤਾਂ ਨੂੰ ਨਰਮ ਕਰਕੇ ਜਿਹੜੀ ਇਹ ਭਰਤੀ ਨਹੀਂ ਸੀ ਕੀਤੀ ਜਾਂਦੀ, ਉਹਨਾਂ ਸ਼ਰਤਾਂ ਨੂੰ ਨਰਮ ਕਰਕੇ SC ST ਦਾ ਰਾਖਵਾਂਕਰਨ, ਦਲਿਤ ਭਾਈਚਾਰੇ ਦਾ ਰਾਖਵਾਂਕਰਨ, ਇਹਨੂੰ ਜਿਹੜਾ ਮਨਜ਼ੂਰ ਕਰ ਲਿੱਤਾ ਗਿਆ ਤੇ ਸਾਰੇ ਜਿਹੜੇ ਵਰਗਾਂ ਨੂੰ ਵਿਚਾਰ ਕੇ ਜਿਹੜੀ ਆਉਣ ਵਾਲੇ ਸਮਿਆਂ ਦੇ ਵਿੱਚ ਇਹਨਾਂ ਦੀ ਜਿਹੜੀ ਭਰਤੀ ਜਿਹੜੀ ਕੀਤੀ ਜਾਏ।
ਸਰ, ਕਿੰਨੇ ਪਰਸੈਂਟ ਦੇ ਰਾਖਵਾਂਕਰਨ ਕੀਤਾ ਗਿਆ ਤੇ ਹੁਣ ਤੱਕ ਇਹਦੀ ਕਿੰਨੀ ਭਰਤੀ ਹੋ ਚੁੱਕੀ ਹੈ?
ਇਹਦੇ ਵਿੱਚ 58 ਸੀਟਾਂ ਸੀਗੀਆਂ ਜੀ ਟੋਟਲ। ਇਹਦੇ ਵਿੱਚ 15 ਅਸਾਮੀਆਂ ਜਿਹੜੀਆਂ ਖਾਲੀ ਸਨ ਤੇ ਇਹਦੇ ਉੱਤੇ ਜਿਹੜਾ ਰਾਖਵਾਂਕਰਨ ਜਿਹੜਾ ਕੀਤਾ ਗਿਆ, ਜਲਦੀ ਜਿਹੜਾ ਇਹਨੂੰ ਆਪਾਂ ਨੇਪਰੇ ਚਾੜ੍ਹ ਲਾਂਗੇ। ਸੋ ਮੈਂ ਮੀਡੀਆ ਦੇ ਜ਼ਰੀਏ ਪੰਜਾਬ ਸਰਕਾਰ ਦਾ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਦਾ, ਸਾਡੇ ਪ੍ਰਧਾਨ ਸਾਹਿਬ, ਸਾਰੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਮੈਂ ਕਹਾਂਗਾ ਜੇ SC ਬੱਚੇ ਸਾਡੇ ਅੱਜ ਹਾਈ ਕੋਰਟ ਦੇ ਜੱਜ ਬਣ ਸਕਣਗੇ, ਵਕੀਲ ਬਣ ਸਕਣਗੇ, ਐਡਵੋਕੇਟ ਬਣ ਸਕਣਗੇ, ਜਿਹੜੇ ਹੋਰ ਵੀ ਵੱਖ-ਵੱਖ ਅਹੁਦਿਆਂ ਦੇ ਉੱਤੇ ਡਿਪਟੀ ਐਡਵੋਕੇਟ ਜਨਰਲ ਹੋ ਗਿਆ, ਸਹਾਇਕ ਐਡਵੋਕੇਟ ਜਨਰਲ ਹੋ ਗਿਆ, ਵਧੀਕ ਐਡਵੋਕੇਟ ਜਨਰਲ ਹੋ ਗਿਆ, ਸਾਰੀਆਂ ਸੀਟਾਂ ਦੇ ਉੱਤੇ ਸਾਡੇ ਜਿਹੜੇ ਰਿਕਾਰਡਰ, ਐਡਵੋਕੇਟ ਰਿਕਾਰਡਰ, ਇਹ ਸਾਰੀਆਂ ਜਿਹੜੀਆਂ ਸੀਟਾਂ ਦੇ ਉੱਤੇ ਸਾਡੇ ਬੱਚੇ ਜਿਹੜੇ ਕੰਮ ਕਰਨਗੇ। ਸੋ ਮੀਡੀਆ ਦੇ ਜ਼ਰੀਏ ਮੈਂ ਤੁਹਾਡਾ ਸਾਰਿਆਂ ਦਾ ਜਿਹੜਾ ਧੰਨਵਾਦ ਕਰਨਾ ਚਾਹੁੰਦਾ ਤੇ ਵਧਾਈ ਦੇਣਾ ਚਾਹੁੰਦਾ ਜਿਨ੍ਹਾਂ ਦੀ ਇਹ ਮਿਹਨਤ ਜਿਹੜੀ ਰੰਗ ਲੈ ਕੇ।